ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ। ਸਿੱਧੂ ਡੇਅਰੀ ਫਾਰਮ ਜਿੱਥੇ ਅੱਜ ਇਹ ਵੀਡੀਓ ਬਣਾ ਰਹੇ ਆ ਤੇ ਬਾਈ ਨਿਰਮਲ ਸਿੰਘ ਦੇ ਕੋਲੋਂ ਇਹ ਵੀਡੀਓ ਜਿਹੜੀ ਅੱਜ ਸ਼ੂਟ ਕਰ ਰਹੇ ਆ। ਜਰਸੀ 10 ਨਗ ਆ ਦੋਸਤੋ, ਇਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਖਾਸ ਇਹ ਵੀਡੀਓ ਇਸ ਤਰ੍ਹਾਂ ਰਹਿਣੀ ਆ ਵੀ ਇੱਕ ਵੀਰ ਜਿਹੜੇ ਉਹ ਅਦਰ ਸਟੇਟ ਤੋਂ ਆਪਣੀ ਵੀਡੀਓ ਦੇਖ ਕੇ ਬਾਈ ਨਿਰਮਲ ਨਾਲ ਜੁੜੇ ਤੇ ਉਹਨਾਂ ਨੇ ਇਹ ਸਾਰੀਆਂ ਵਹਿੜਾਂ ਜਿਹੜੀਆਂ ਉਹ ਇੱਥੇ ਨਾਲ ਰਹਿ ਕੇ ਬਾਈ ਦੇ ਖਰੀਦੀਆਂ। ਇਹ ਤੁਹਾਨੂੰ ਸਾਰੀਆਂ ਵਹਿੜਾਂ ਬਾਰੇ ਜਾਣਕਾਰੀ ਲੈ ਦੇਣੀ ਹੈ ਤੇ ਅਸੀਂ ਇਹ ਵੀਡੀਓ ਜਿਹੜੀ ਇਸ ਕਰਕੇ ਬਣਾ ਰਹੇ ਹਾਂ ਵੀ ਅੱਜ ਬਾਈ ਨੇ ਇਹ ਗੱਡੀ ਲੋਡ ਕਰਨੀ ਹੈ। ਸਾਹਮਣੇ ਗੱਡੀ ਲੱਗੀ ਦੇਖ ਲਓ ਤੁਸੀਂ, ਫੀਡ ਵਗੈਰਾ ਬਾਈ ਹੋਰੀ ਰੱਖ ਰਹੇ ਆ ਜਿਨ੍ਹਾਂ ਨੇ ਇਹ ਵਹਿੜਾਂ ਖਰੀਦੀਆਂ, ਜਿਨ੍ਹਾਂ ਨੇ ਵਹਿੜਾਂ ਲੈ ਕੇ ਜਾਣੀਆਂ ਤੇ ਇਹ ਗੱਡੀ ਲੋਡ ਹੋਣੀ ਹੈ। ਸੋ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹਨਾਂ ਵਹਿੜਾਂ ਬਾਰੇ ਜਾਣਕਾਰੀ ਲੈ ਦਿਆਂਗੇ। ਰੇਟ ਲਗਭਗ ਬਾਈ ਕਹਿੰਦਾ ਵੀ ਸਾਰੀਆਂ ਦੇ ਦੱਸ ਹੀ ਦਿਆਂਗੇ ਤਾਂ ਕਿ ਜੇ ਕੋਈ ਭਰਾ ਹੋਰ ਵੀ ਵਹਿੜ ਖਰੀਦਣੀ ਚਾਹੁੰਦਾ ਉਹਨੂੰ ਆਈਡੀਆ ਹੋ ਜਾਊਗਾ ਵੀ ਜੇ ਜਰਸੀ ਖਰੀਦਣੀ ਹੈ, ਜਿੱਦਾਂ ਦੀ ਖਰੀਦਣੀ ਹੈ, ਉਹਦਾ ਰੇਟ ਜਿਹੜਾ ਉਹ ਕਿਸ ਤਰ੍ਹਾਂ ਦਾ ਉਹਨੂੰ ਮਿਲੂਗਾ। 6 ਵਹਿੜਾਂ ਗੱਭਣ, ਇੱਕ ਸੂਈ ਸਵਾਈ ਤੇ 3 ਹੀਫਰ, ਟੋਟਲ ਨਗ 10 ਜਿਹੜੇ ਉਹ ਗੱਡੀ 'ਚ ਲੋਡ ਹੋਣੇ ਆ। ਆਓ ਇਹਨਾਂ ਬਾਰੇ ਜਾਣਕਾਰੀ ਬਾਈ ਤੋਂ ਲਈਏ, ਨਾਲ ਇਹ ਨਗ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਜਾਵਾਂਗੇ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਪਹਿਲੀ ਵੀਡੀਓ ਹੋਊਗੀ ਵੀ ਆਪਾਂ ਪਹਿਲਾਂ ਦੇ ਵਿਕੇ ਹੋਏ ਪਸ਼ੂ ਜਿਹੜੇ ਇਸ ਵੀਡੀਓ 'ਚ ਦਿਖਾ ਦੇਣੇ ਆ।
ਵੀਡੀਓ ਬਾਈ ਜੀ ਵੀ ਊਂ ਤਾਂ ਵੈਸੇ ਤਾਂ ਆਪਾਂ ਵੀਡੀਓ ਤੁਹਾਨੂੰ ਪਤਾ ਪਾਉਂਦੇ ਰਹਿੰਦੇ ਜੀ। HF jersey ਇਕੱਠੀਆਂ ਹੋਈਆਂ ਹੁੰਦੀਆਂ, ਕਦੇ 5-4 ਜਰਸੀ, ਕਦੇ 2-3 HF ਦਾ 8-7-8 ਜਰਸੀ ਗੱਭਣਾ ਹੀਫਰ। ਐਤਕੀ ਹੁਣ ਆਪਣੇ ਤੋਂ ਘੱਟੋ ਘੱਟ ਮਤਲਬ ਵੀ 4-5 ਵਾਰੀ ਇੱਕ ਦਾ ਹੋਰ ਟਾਈਮ ਨਹੀਂ ਲੱਗਿਆ ਇੱਕ ਅੱਧੀ ਵਾਰੀ। ਤੇ ਵੀਡੀਓ ਇੱਕ ਦੋ ਵਾਰ ਅਦਰ ਸਟੇਟ ਹੀ ਗਾਵਾਂ ਗਈਆਂ ਜੀ।
ਅੱਛਾ।
ਤੇ ਕੁਝ ਪੰਜਾਬ ਚ ਨਾਲ ਦੀਆਂ 5-4 5-4 ਵਹਿੜਾਂ ਵਿਕੀ ਜਾਂਦੀਆਂ ਨਾਲ ਦੀਆਂ।
ਠੀਕ ਹੈ।
ਤੇ ਐਤਕੀ ਮੈਂ ਜਰਸੀ ਇਹ ਮੰਨ ਲਓ ਫਾਰਮ ਚੋਂ ਲਈਆਂ ਸੀਗੀਆਂ ਜੀ।
ਅੱਛਾ।
ਦੋ ਫਾਰਮਾਂ ਚ ਪਰਚੇਜਿੰਗ ਹੋਈ ਹੈ ਜੀ। ਤੇ ਇਹਨਾਂ ਚੋਂ ਤਿੰਨ ਵੱਛੀਆਂ ਛੱਡ ਕੇ ਦੂਜੀਆਂ ਸਾਰੀਆਂ ਪ੍ਰੈਗਨੈਂਟ ਹੈ। ਇਹਨਾਂ ਚੋਂ ਇੱਕ ਦੀ ਮੰਨ ਲਓ ਵੀ ਸਵੇਰੇ ਅੱਜ ਆਪਣਾ ਬੱਚਾ ਦੇ ਚੁੱਕੀ ਹੈ ਵਹਿੜ ਪਹਿਲਾਂ।
ਠੀਕ ਹੈ। ਅੱਛਾ ਬਾਈ, ਇਹ ਜਾਣੀਆਂ ਕਿਹੜੀ ਸਟੇਟ ਹੈ?
ਇਹ ਲਖਨਊ ਜਾਣੀਆਂ ਜੀ।
ਲਖਨਊ?
ਹਾਂਜੀ, ਇਹ ਆਪਣੇ ਤੁਹਾਡੇ ਚੈਨਲ ਤੇ ਆਪਣੇ ਕੋਲ 1.5 ਸਾਲ ਦੇ ਬੰਦੇ ਜੁੜੇ ਹੋਏ ਸੀਗੇ ਜੀ।
ਅੱਛਾ।
ਤੇ ਇਹਨਾਂ ਨੇ ਘੱਟੋ ਘੱਟ ਇਹਨਾਂ 300 ਗਾਂ ਦਾ ਟਾਰਗੇਟ ਹੈ, ਯਾਨੀ ਕਿ ਹੁਣ 120 ਗਾਵਾਂ ਇਹ ਵਹਿੜਾਂ ਆਪਣੇ ਤੋਂ ਲੈਣਗੇ। ਜ਼ਿਆਦਾ ਪ੍ਰੈਗਨੈਂਟ ਵੱਛੀ ਭਾਲ ਕੇ ਰਾਜੀ 6-7 ਮਹੀਨੇ ਗੱਭਣ ਹੋਣ, ਜਿਹੜੀ ਜਾ ਕੇ ਸ਼ੂਟ ਹੋ ਜਾਈ।
ਠੀਕ ਹੈ।
ਹਾਂਜੀ, ਕਲਾਈਮੇਟ ਦਾ ਬਹੁਤਾ ਫਰਕ ਨਹੀਂ ਆਪਣਾ ਤੇ UP ਦਾ ਇੱਕੋ ਜਿਹਾ ਹੀ ਹੈ।
UP ਦਾ ਇੱਕੋ ਜਿਹਾ ਹੀ ਹੈ।
ਹਾਂਜੀ।
ਅੱਛਾ ਬਾਈ, ਇੱਕ ਗੱਲ
ਕਿਉਂ ਖਾਣ ਪਾਣ ਬਈ ਮੱਕੀ, ਜਵਾਰ ਸਾਰਾ ਕੁਝ, ਯਾਨੀ ਕਿ ਸੈਲੇ ਤੱਕ ਵੀ ਤਿਆਰ ਕਰਨ ਲੱਗੇ ਹੁਣ ਆਪਦਾ।
ਅੱਛਾ, ਇਹ ਬਾਈ ਫਿਰ ਇੱਥੇ ਤੁਹਾਡੇ ਕੋਲ ਰੁਕੇ ਸੀਗੇ ਓਨੇ ਦਿਨ?
ਇਹ ਆਏ ਸੀਗੇ ਜੀ ਤੇ ਬਸ ਆ ਕੇ ਤੇ ਆਪ ਤੇ ਚਲੇ ਗਏ ਜੀ ਫਿਰ।
ਅੱਛਾ, ਉਦੋਂ ਬਾਅਦ ਚਲੇ ਗਏ। ਅੱਜ ਹੁਣ ਗੱਡੀ ਲੋਡ ਹੋ ਕੇ ਚਲੀ
ਹਾਂਜੀ, ਗੱਡੀ ਅੱਜ ਲੋਡ ਹੁੰਦੀ ਹੈ ਜੀ। ਤੇ ਮੈਨੂੰ ਤਾਂ ਐ ਸੀ ਸਪੈਸ਼ਲ ਵੀ ਆਪਣੀ ਵੀਡੀਓ ਬਣਾਵਾਂਗੇ।
ਅੱਛਾ।
ਤੇ ਚਲੋ ਵੀ ਕਿਰਪਾ ਰਹੀ ਹੈ ਪ੍ਰਮਾਤਮਾ ਦੀ, ਫਿਰ ਤੁਹਾਨੂੰ ਕਿਹਾ ਵਾ ਸੀ ਤੇ ਮੈਂ ਕਿਹਾ ਬਣਾਵਾਂਗੇ ਜ਼ਰੂਰ, ਮਨ ਚ ਇਹ ਸੀਗੀ। ਇੱਕ ਟਾਈਮ ਹੋਇਆ ਵੀਡੀਓ ਬਣਾਈ 20-22 ਦਿਨ ਹੋ ਗਏ ਜੀ ਅੱਜ।
ਅੱਛਾ ਨਿਰਮਲ, ਇੱਕ ਗੱਲ ਹੋਰ ਬਾਈ ਦੱਸ ਦਈਂ ਵੀ ਜਿਹੜੀਆਂ ਇਹ ਵੱਛੀਆਂ ਹੁਣ UP ਜਾਣੀਆਂ, ਲਖਨਊ ਜਾਣੀਆਂ, ਇਹਨਾਂ ਦੇ ਕਾਗਜ਼ ਪੱਤਰ ਰਸਤੇ ਵਾਸਤੇ ਅੱਛਾ।
ਹਾਂਜੀ, ਬਾਈ ਕਾਗਜ਼ ਬਹੁਤ ਲੱਗਦੇ ਇਹਨਾਂ ਦੇ। ਇਹਨਾਂ ਦੀ A to Z ਮੰਨ ਲਓ ਵੀ ਮੰਨ ਲਓ ਇੰਸ਼ੋਰੈਂਸ ਹੋਇਆ ਜੀ ਇਹਨਾਂ ਦਾ, ਫਿਰ ਦੂਸਰੀ ਐਫੀਡੇਵਿਟ ਲਾ ਕੇ, ਤੀਸਰੀ ਗੱਲ ਇਹ ਹੈ ਜੀ ਕੱਲੀ ਕੱਲੀ ਦਾ ਮੰਨ ਲਓ ਸਰਟੀਫਿਕੇਟ ਕੱਟਿਆ ਗਿਆ, ਹੈਲਥ ਕਾਰਡ, ਵੀ ਇਹ ਆਪਣੇ ਸਫਰ ਕਰਨ ਦੀ ਯੋਗ ਹੈ ਜਾਂ ਨਹੀਂ ਹੈ ਜੀ।
ਠੀਕ ਹੈ।
ਡਾਕਟਰ ਬਣ ਬਕਾਇਦਾ ਟੋਕਨ ਲੱਗਿਆ ਜੀ, ਆਨਲਾਈਨ ਹੋ ਕੇ ਜੀ, ਤੇ ਮੁੜ ਕੇ ਸਾਰਾ ਕੁਝ ਫੇਰ ਹੈ ਜੀ।
ਯਾਨੀ ਪੂਰੇ ਰਿਕਾਰਡ ਦੇ ਨਾਲ।
ਪ੍ਰੋਸੈਸ 3 ਦਿਨ ਦਾ ਸੀਗਾ, 3 ਦਿਨ ਲੱਗ ਗਏ ਪ੍ਰੋਸੈਸ ਤੇ ਜੀ।
ਅੱਛਾ।
ਹਾਂਜੀ ਹਾਂਜੀ।
ਅੱਛਾ, ਇਹ ਆਪਾਂ ਦਿਖਾਉਂਦੇ ਜਾਈਏ ਬਈ ਇੱਕ ਇੱਕ ਕਰਕੇ?
ਹਾਂਜੀ ਹਾਂਜੀ।
ਪਹਿਲੇ
ਬਾਈ ਪਰ ਇੱਕ ਗੱਲ ਹੈ ਵੀ ਅਗਲਾ ਕਹਿੰਦਾ ਪੇਮੈਂਟ ਦੇਖੋ ਮੈਂ ਵੀ ਫੁੱਲ ਲਾਈ ਸੀ ਤੇ ਆਪਾਂ ਉਹਨਾਂ ਦੀ ਵੀਡੀਓ ਫਾਰਮ ਦੀ ਪਾਈ ਸੀਗੀ। ਤੇ ਇੱਕ ਤਾਂ ਇਹ ਹੁੰਦਾ ਬੰਦਾ ਸਿੱਧੀਆਂ ਦਵਾਤੀਆਂ ਦੋ ਤਿੰਨ ਵਹਿੜਾਂ, ਆਪਾਂ ਦੋ ਵਹਿੜਾਂ ਸਿੱਧੀਆਂ ਯਾਨੀ ਕਿ ਮੇਰੀਆਂ ਲਈਆਂ ਸੀ, ਮੈਂ ਉੱਥੇ ਲਿਜਾ ਕੇ ਲੈ ਲਈਆਂ। ਤੇ ਪਰਚੇਜਿੰਗ ਆਪਣੀ ਆਪ ਦੀ ਕੀਤੀ ਹੋਈ ਸਾਰੀ।
ਅੱਛਾ।
ਤੇ ਵਿੱਚ ਹੁਣ ਬਾਈ ਜੀ ਕਹਿੰਦੇ ਵੀ ਨਿਰਮਲ, ਮੈਂ ਕਹਿੰਦਾ ਵੀ ਜਗਰਾਉਂ ਮੰਡੀ ਤੋਂ ਅਸੀਂ ਮਾਲ ਲੈ ਲੈਂਦੇ ਹਾਂ ਜੀ, ਪਰ ਵੱਛੀ ਉਹ ਲਈਦੀ ਹੈ ਜਿਹੜੀ ਚਲੋ ਵੀ ਜਿਹੜੀ ਆਪਾਂ ਨੂੰ ਆਪ ਦੇ ਮਨ ਨੂੰ ਲੱਗੇ ਵੀ ਇਹ ਬਰੀਡ ਦੇ ਫੁੱਲ, ਮੈਂ ਆਪਣੀ ਬਰੀਡ 'ਚ ਹੈਗੀ ਹੈ ਫੁੱਲ।
ਸਹੀ ਹੈ।
ਆਪਾਂ ਨੂੰ ਆਪ ਨੂੰ ਦੇਖੋ ਜੀ 4-5 ਸਾਲ ਹੋ ਗਏ ਕੰਮ ਕਰਦਿਆਂ ਨੂੰ ਜੀ। ਇਹ ਨਹੀਂ ਗੱਲ ਹੈਗੀ ਵੱਛੀ ਮੰਡੀ ਚੋਂ ਲੈਣੀ ਜਾਂ ਗਾਂ ਲੈਣੀ, ਕੋਈ ਇਹ ਤਾਂ ਹੈ ਨਹੀਂ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ ਜੀ।
ਸਹੀ ਹੈ। ਚਲੋ ਤਾਂ ਚੰਗੀ ਦੇਖ ਕੇ ਕਿਤੋਂ ਵੀ ਖਰੀਦੀ ਜਾ ਸਕਦੀ ਹੈ।
ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਦੱਸ ਦੀਂ, ਜਿਹੜੇ ਹੁਣ ਇਹ ਤਾਂ ਆਪਾਂ ਵਿਕੇ ਪਸ਼ੂ ਅੱਜ ਦਿਖਾ ਰਹੇ ਆ, ਜਿਹੜੇ ਵਿਕਰੀ ਵਾਲੀਆਂ ਵਹਿੜਾਂ ਉਹ ਕਦੋਂ ਤੱਕ ਆ ਜਾਣ?
ਵਹਿੜਾਂ ਦਾ ਆਪਾਂ 7-8 ਲਈਆਂ ਜੀ ਫਾਰਮ 'ਚ, ਵੀਡੀਓ ਹੈਗੀ ਸਾਰੀ ਮੇਰੇ ਕੋਲੇ, ਤੋਂ ਕੱਲ ਤੱਕ ਆ ਜਾਣਗੀਆਂ ਜੀ।
ਠੀਕ ਹੈ। ਪਰਸੋਂ ਜਾਂ ਚੌਥੇ ਤੱਕ ਵੀਡੀਓ ਬਣਾ ਲਾਂਗੇ।
ਹਾਂ, ਆਪਾਂ ਵੀਡੀਓ ਬਣਾ ਲਾਂਗੇ ਨਾਲ ਦੀ ਨਾਲ ਜੀ।
ਠੀਕ ਹੈ, ਤੋਰ ਦੇ ਬਾਈ ਬੱਚਾ।
ਹਾਂਜੀ
ਇਹ ਕੀ ਰੇਟ 'ਚ ਖਰੀਦਿਆ ਨਿਰਮਲ ਬਾਈ?
ਬਾਈ ਹੁਣ ਆਪਾਂ ਨੂੰ ਦੱਸ ਹੀ ਦਿੰਦੇ ਜੀ, ਜਿਹੜਾ ਆਹ ਤੇ ਆਹ ਬੱਚਾ ਜੀ, ਇਹ ਮੰਨ ਲਓ 80,000 ਦਾ ਜੋੜਾ ਹੋਇਆ ਜੀ, ਇੱਕ ਦੇ ਇੱਕ ਦੇ 3 ਨੰਬਰ।
ਹਾਂ, ਇੱਕ ਤੇ 3 ਨੰਬਰ ਤੋਰੀ ਬਾਈ ਤੈਨੂੰ।
ਹਾਂਜੀ।
ਦੋਸਤੋ ਇਹ ਰੇਟ ਤੁਹਾਨੂੰ ਵੈਸੇ ਸ਼ੌਂਕੀਆ ਨਾਲ ਦੱਸ ਦਿੰਨੇ ਆ, ਹਾਲਾਂਕਿ ਵਿਕੇ ਹੋਏ ਆ। 80,000 ਚ ਜੋੜਾ ਜਿਹੜਾ ਉਹ ਵੱਛੀਆਂ ਦਾ ਦੋਵਾਂ ਦਾ ਜਿਹੜਾ ਉਹ।
ਬੱਚੀਆਂ ਹਾਲਾਂਕਿ 3-4 ਜਰਸੀ ਹੋਰ ਵੀ ਖੜੀਆਂ ਜੀ ਅੰਦਰ ਆਪਣੇ, ਪਰ ਉਹਨਾਂ ਨੇ ਜਾਣੀ ਕਿ ਜਿਹੜੀਆਂ ਉਹਨਾਂ ਨੂੰ ਮਨ ਨੂੰ ਸੀਗੀਆਂ, ਤੇ ਪਰ ਇਹ ਨਹੀਂ ਗੱਲ ਹੈ ਕਿ ਬਰੀਡ ਬਾਰੇ ਉਹਨਾਂ ਨੂੰ ਫੁੱਲ ਪਤਾ ਸੀਗਾ ਜੀ, ਪੂਰੀ ਨੌਲੇਜ ਸੀ ਬਰੀਡ ਬਾਰੇ।
ਅੱਛਾ। ਠੀਕ ਹੈ।
ਉਹਨਾਂ ਨੇ ਜਾਣੀ ਕਿ ਆਪਦੀਆਂ ਕਿਤਾਬਾਂ ਸਾਰੀਆਂ ਫਰੋਲ ਕੇ ਫੇਰ ਜਾ ਕੇ ਤੇ ਪਰਚੇਸਿੰਗ ਕੀਤੀ।
ਠੀਕ ਹੈ। ਕਿੰਨੀਆਂ ਗਾਵਾਂ ਦਾ ਫਾਰਮ ਬਣਾਉਣਾ ਉਹਨਾਂ ਨੇ?
ਉਹਨਾਂ ਨੇ ਇਸ ਟਾਈਮ 120 ਦੀ ਪਰਚੇਸਿੰਗ ਕਰਨੀ।
120। ਠੀਕ ਹੈ, ਤੋਰ ਦੀ ਬਾਈ।
ਹਾਂਜੀ ਹਾਂਜੀ।
ਦੋਸਤੋ 120 ਜਰਸੀ ਖਰੀਦਣੀਆਂ, ਜਿਨ੍ਹਾਂ ਚੋਂ 10 ਵਹਿੜਾਂ ਬਾਈ ਕੋਲ ਆ ਕੇ ਉਹਨਾਂ ਨੇ ਖਰੀਦ ਲਈਆਂ। ਵਹਿੜ ਦਾ ਵੱਛੀ ਆ ਛੋਟੀ ਜੀ, ਬੱਚਾ ਹੈ, ਪਰ ਬਰੀਡ ਕੁਆਲਿਟੀ ਤਾਂ ਬੱਚਿਆਂ ਤੋਂ ਹੀ ਝਲਕਣੀ ਸ਼ੁਰੂ ਹੋ ਜਾਣੀ ਹੁੰਦੀ ਹੈ। ਛੋਟਾ ਗੋਲ ਕੰਨ ਹੈ, ਸੋਹਣਾ ਰੰਗ ਹੈ ਦੋਸਤੋ, ਸਟਰਕਚਰ ਦੇਖੋ। ਸੋ ਇਹ ਜਰਸੀ ਵੱਛੀ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣੇ ਆ, ਬੱਚਾ ਬਾਈ ਹੋਰਾਂ ਨੇ ਖਰੀਦਿਆ, UP ਜਾਣਾ, ਲਖਨਊ ਦੇ ਵਿੱਚ ਫਾਰਮ ਇੱਕ ਜਰਸੀ ਨਸਲ ਦਾ ਜਿਹੜਾ ਉਹ ਤਿਆਰ ਕਰ ਰਹੇ ਆ। 120 ਵਹਿੜਾਂ ਬਾਈ ਕਹਿੰਦਾ ਵੀ ਆਉਣ ਵਾਲੇ ਟਾਈਮ 'ਚ 12 ਗੱਡੀਆਂ, ਇਹ ਤੋਂ ਇਲਾਵਾ 11 ਗੱਡੀਆਂ ਹੋਰ ਭਰਨੀਆਂ। ਸੋ 2 ਨੰਬਰ ਤੇ ਵੀ ਵੱਛੀ ਦੇਖੋ ਤੁਸੀਂ। ਸ਼ੌਂਕੀਆ ਵੀਡੀਓ ਆ ਦੋਸਤੋ ਸਾਡੀ, ਜੇ ਕੋਈ ਵੀਰ ਜਰਸੀ ਨੂੰ ਪਸੰਦ ਕਰਦਾ ਲਾਸਟ ਤੱਕ ਦੇਖ ਲਿਓ, ਨਹੀਂ ਅਸੀਂ ਸ਼ੁਰੂ 'ਚ ਹੀ ਇਹ ਗੱਲ ਦੱਸਤੀ ਸੀ ਵੀ ਇਹ ਸਾਰੀਆਂ ਵਿਕੀਆਂ ਹੋਈਆਂ ਵਹਿੜਾਂ ਦੀ ਅਸੀਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਗੱਡੀ ਲੋਡ ਹੋਣੀ ਹੈ ਤੇ ਨਿਸ਼ਾਨੀ ਜਾਤਾਂ ਜਿਹੜੀਆਂ ਉਹ ਬਣੀਆਂ ਰਹਿੰਦੀਆਂ। ਵਹਿੜ ਦੇਖੋ, ਤੋਰ ਦੇ ਨਿਰਮਲ ਬਾਈ ਹੋਰ ਇਹਨੂੰ। ਤੋ ਇਹ ਵੀ ਵੱਛੀ।
A to Z ਰਿਕਾਰਡ ਹੈ ਸਾਰਾ ਜੀ।
ਅੱਛਾ ਨਿਰਮਲ, ਇਹ ਕੀ ਰੇਟ ਦੀ ਖਰੀਦੀ ਹੈ?
ਹਾਂਜੀ ਹਾਂਜੀ। ਇਹ ਬਾਈ 50 ਦੀ ਦਿੱਤੀ, ਆਪਦੀ ਆਪਣੀ 42,000 ਦੀ ਵੱਛੀ ਲਈ ਹੋਈ ਸੀ।
50,000।
ਹਾਂ, ਇਹ ਵਿੱਚ ਕੁਝ ਗੱਭਣ ਵੱਛੀਆਂ ਕਰਕੇ 42,000 ਦੀ ਚਾਰ ਵਹਿੜਾਂ ਦੇ ਨਾਲ ਆਪਦੀ ਖੁਦ ਦੀ ਆਈ ਹੋਈ ਸੀ।
ਅੱਛਾ, ਠੀਕ ਠੀਕ ਹੈ, ਓਕੇ, ਸਹੀ ਹੈ।
ਦੱਸ ਕੇ ਇੱਥੇ ਕਸਟਮਰ ਨੂੰ ਵੀ। ਹਾਂਜੀ ਹਾਂਜੀ।
ਮੋੜ ਲਈ ਬਾਈ। ਸੋ ਦੋਸਤੋ ਬਾਈ ਕਹਿੰਦਾ ਵੀ 42,000 ਦੀ ਖੁਦ ਖਰੀਦੀ ਸੀ ਤੇ 50,000 ਦੀ ਅੱਗੇ ਬਾਈ ਕਹਿੰਦਾ ਵੀ ਉਹ ਦੇਤੀ ਹੈ।
ਇਹ ਤੋਂ ਅੱਗੇ 3 ਨੰਬਰ ਤੇ ਫੇਰ ਵੱਛੀ। ਇਹ ਪਹਿਲਾ ਨੰਬਰ ਤੇ 3 ਨੰਬਰ ਦੋਨੇ 80,000 ਦੇ ਵਿੱਚ ਜੋੜਾ ਜਰਸੀਆਂ ਦਾ ਜਿਹੜਾ ਉਹ ਲਖਨਊ ਪਹੁੰਚਣਾ।
ਦੰਦ ਵੀ ਪੱਟਾਂਗੇ ਜੀ ਆਪਾਂ।
ਠੀਕ ਹੈ। ਇਹ ਤਾਂ ਤਿੰਨੇ ਖੀਰੀਆਂ ਹੀ?
ਇਹ ਖੀਰੀਆਂ ਹੀ ਖੀਰੀਆਂ ਹੀ।
ਠੀਕ ਹੈ। ਸੋ ਇਹਦਾ ਵੀ ਢਾਂਚਾ ਦੇਖੋ, ਬਹੁਤ ਸੋਹਣੀ ਵੈੜ ਹੈ ਦੱਸੋ, ਜਰਸੀ ਬਰੀਡ ਹੈ, ਸੋਹਣਾ ਫੇਸ। ਲਿਆ ਬਈ ਬੰਦ। ਇਸ ਤੋਂ ਅੱਗੇ ਗੱਭਣ ਸਾਰੀਆਂ, ਇਹ ਤਿੰਨ ਨਗ ਸੀਗੇ ਜਿਹੜੀਆਂ ਅਸਰ ਵੱਛੀਆਂ ਸੀਗੀਆਂ, ਇਹ ਤੋਂ ਅੱਗੇ ਸਾਰੀਆਂ ਹੀ ਗੱਭਣ ਵਹਿੜਾਂ।
ਬਸ ਇਹਨਾਂ ਚ ਮੈਂ ਦੱਸ ਦੇਣਾ ਜੀ, ਜਿਹੜੀਆਂ ਆਹ ਮੰਨ ਲਓ ਪਹਿਲੀਆਂ ਪੰਜ ਵਹਿੜਾਂ ਇਧਰੋਂ, ਆਹ ਇਧਰੋਂ ਲਾ ਕੇ ਮੰਨ ਲਓ ਜੀ 4, 5, 6, 7 ਤੇ 8 ਨੰਬਰ। ਇਹ 6 ਤੋਂ ਲਾ ਕੇ ਤੇ 7 ਦੇ ਕੋਈ 6.5 7 ਮਹੀਨੇ ਪ੍ਰੈਗਨੈਂਟ ਆ ਜੀ।
ਠੀਕ ਹੈ।
ਜਿਹੜੀ ਮੰਨ ਲਓ ਗਊ ਆ ਉਹ ਦੂਜਾ ਸੂਆ ਜੀ। ਇੱਕ ਤਾਂ ਉਹ ਗੱਭਣ ਆ ਲਾਸਟ ਤੇ ਇੱਕ ਵਹਿੜ ਸੂਈ ਹੈ ਜੀ।
ਠੀਕ ਹੈ, ਬਾਕੀ
ਜਿਹੜੀਆਂ ਨੀਅਰ ਸੀ ਦੂਜੀਆਂ ਪ੍ਰੈਗਨੈਂਟ ਲਈਆਂ ਸਾਰੀਆਂ ਜੀ।
ਓਕੇ, ਲਿਆਈ ਬਈ ਇਹਨੂੰ। ਦੋਸਤੋ ਵੱਛੀ ਦੇਖੋ, ਇਹ ਤੋਂ 6.5 ਮਹੀਨਿਆਂ ਦੇ ਵਿੱਚ ਗੱਭਣ,
ਆ ਲਓ ਦੋ ਦੰਦ।
ਦੋ ਦੰਦ ਵੱਛੀ। ਠੀਕ ਹੈ ਬਈ, ਤੋਰ ਦੀ। ਢਾਂਚਾ ਦੇਖਿਓ ਵੱਛੀ ਦਾ ਦੋਸਤੋ, ਰੰਗ ਬਹੁਤ ਸੋਹਣਾ ਹੈ, ਬਣਤਰ ਚਿਹਰੇ ਦੀ ਦੇਖੋ, ਸਟਰਕਚਰ ਦੇਖੋ। ਲਗਭਗ 6 ਮਹੀਨਿਆਂ ਦੇ ਆਸ-ਪਾਸ ਗੱਭਣ ਵੱਛੀ ਦੀ ਲੰਬਾਈ ਦੇਖ ਲਓ ਦੋਸਤੋ ਕਿੰਨੀ ਕੁ ਹੋਣੀ।
ਕੁਆਲਟੀਆਂ ਬਹੁਤ ਆ ਬਾਈ।
ਸਹੀ ਹੈ। ਨਿਰਮਲ ਬਾਈ, ਕੀ ਰੇਟ 'ਚ ਖਰੀਦ ਹੋਗੀ ਇਹਦੀ?
ਬਾਈ ਹੁਣ ਮੰਨ ਲਓ ਇਹ ਲੱਖੋਂ ਪਾਰ ਹੀ ਆ ਵੱਛੀਆਂ ਸਾਰੀਆਂ।
ਅੱਛਾ, ਠੀਕ ਹੈ, ਚਲੋ ਤੋਰ ਦੇ ਬਾਅਦ।
ਲੱਖੋਂ ਕੋਈ ਅੰਦਰ ਨਹੀਂ ਵੱਛੀ।
ਦੋਸਤੋ ਇਹ ਤਾਂ ਵੈਸੇ ਹੀ ਰੇਟ ਪੁੱਛ ਰਹੇ ਸੀ, ਕੋਈ ਇਹਦਾ ਮਤਲਬ ਨਹੀਂ ਬਣਦਾ। ਖੈਰ ਬਿਨਾਂ ਸ਼ੱਕ ਜੇ ਚੰਗੀ ਖਰੀਦਣੀ ਹੈ ਤਾਂ ਫਿਰ ਚੰਗੀ ਵੱਛੀ ਗਾਂ ਅੱਜ ਕੱਲ ਪੂਰੀ ਕੀਮਤ 'ਚ ਹੀ ਮਿਲਦੀ ਹੈ। ਤੇ ਜਦੋਂ ਇਹਨਾਂ ਨੇ ਸੂਣਾ ਉਹ ਰੁੱਤ ਫੁੱਲ ਤੇਜ਼ੀ ਦੀ ਹੋਣੀ ਹੈ, ਕਿਉਂਕਿ ਠੰਡ ਦੇ ਟਾਈਮ 'ਚ ਸੂਣਾ ਕਰਮਾਂ ਵਾਲੀਆਂ ਨੇ। ਤੇ ਬਰੀਡ ਕੁਆਲਿਟੀ ਇਹਨਾਂ ਦੀ ਇਹੋ ਜਿਹੀ ਆ ਵੀ ਭਾਵੇਂ ਮੁਕਾਬਲਿਆਂ 'ਚ ਵੀਰ ਪਾ ਲੈਣ, ਮਤਲਬ ਜਜਿੰਗ ਦੇ ਵਿੱਚ ਆਉਣਗੀਆਂ, ਇਹ ਨਹੀਂ ਵੀ ਕੋਈ ਰਿੰਗ 'ਚ ਇਹ ਕਹਿ ਦੂਗਾ ਵੀ ਕਾਹਤੋਂ ਲੈ ਕੇ ਆ ਗਏ। ਸੋ 2 ਨੰਬਰ, ਇਹ ਤੋਂ ਅੱਗੇ 5 ਨੰਬਰ ਦੇ ਉੱਤੇ ਵੱਛੀ ਬਾਈ ਤੋਰੂਗਾ ਇੱਕ। ਟੋਟਲ 10 ਨਾਗ ਹੈ। ਗੱਭਣ ਇਹ ਵੀ 6 ਮਹੀਨਿਆਂ ਦੇ ਆਸ-ਪਾਸ।
ਇਹ ਖੀਰੀ ਹੈ ਜੀ।
ਖੀਰੀ ਕਨਫਰਮ ਦੋਸਤੋ। ਵੱਛੀ ਦੀ ਬਿਊਟੀ ਦੇਖਿਓ ਫੇਸ ਤੋਂ ਲੈ ਕੇ, ਨਰੋਈ ਦੇਖੋ।
ਇਹ 6.5 ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਹੈ, 6.5 ਮਹੀਨਿਆਂ ਦੀ ਗੱਭਣ ਹੈ। ਰਿਕਾਰਡ ਤਾਂ ਇਹਨਾਂ ਦੇ ਫਿਰ ਗਾਂ ਸੀਮਨ ਦੀ ਡਿਟੇਲ ਮਿਲ ਗਈ ਹੋਣੀ।
ਫੁੱਲ A to Z ਜੀ, A to Z record ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਨਾਲ
ਬਾਈ ਇਹ ਕਹਿੰਦਾ ਜਰਸੀ ਖਰੀਦਣੀ ਹੈ ਜੀ, ਸਾਰੀਆਂ ਹੀ ਲੈਗ ਸਕੋਰ ਕਰ ਲਓ ਵੱਛੀਆਂ ਦੇ ਚੈੱਕ ਆਪਣੀਆਂ ਦੇ ਕਿ ਕਿੱਦਾਂ ਕਾਮਯਾਬ ਵੱਛੀਆਂ ਥੱਲੇ।
ਸਹੀ, ਸਹੀ,
ਇੱਕ ਵੱਛੀ ਦੀ ਥੋੜੀ ਸਿਰੇ ਵਾਲੀ ਹੈ ਜੀ, ਉਹ ਥੋੜੀ ਨਾਰਮਲ ਆ, ਤੇ ਨਹੀਂ ਉਦਾਂ ਸਾਰੀਆਂ ਵੱਛੀਆਂ ਹੋਏ।
ਠੀਕ ਹੈ, ਓਕੇ। ਸੋ ਨਰੋਈਆਂ ਦੋਸਤੋ ਸੋਹਣੀਆਂ ਵੱਛੀਆਂ, ਇਹਨਾਂ ਨੇ ਪੂਰਾ ਦਿਲ ਆ ਜਾਣਾ ਜਦੋਂ ਕਰਮਾਂ ਵਾਲੀਆਂ ਨੇ ਸੂਣਾ। 2.5 2.5 3-3 ਮਹੀਨੇ ਉੱਥੇ ਗਾਈਆਂ ਨੂੰ ਹੋ ਜਾਣਗੇ ਤੇ ਉਦੋਂ ਨੂੰ ਉੱਥੇ ਮਾਹੌਲ 'ਚ ਪੂਰੀਆਂ ਰਚ ਮਿਚ ਜਾਣੀਆਂ। ਤੇ ਪਹਿਲੇ ਸੂਏ ਹੀ, ਕਿਉਂਕਿ ਕਿਸੇ ਵੀ ਭਰਾ ਨੇ, ਫਾਰਮਰ ਭਰਾ ਭਾਵੇਂ ਕਿਸੇ ਵੀ ਸਟੇਟ ਦਾ ਕਿਸਾਨ ਵੀਰ ਹੈ, ਉਹਨੇ ਆਪਦੀ ਪੇਮੈਂਟ ਲਾਈ ਹੈ ਇਹਨਾਂ ਤੇ, ਇਨਵੈਸਟ ਕੀਤੀ ਹੈ, ਤੇ ਉਹਦੇ ਕੋਲ ਇਹ ਉਹਨੂੰ ਰਿਜ਼ਲਟ ਵੀ ਦੇਣਗੀਆਂ ਕਰਮਾਂ ਵਾਲੀਆਂ।
ਇਹ ਚੌਗ ਵਾਲੇ ਦੰਦ ਚੱਕ ਰਹੀ ਹੈ ਵੱਛੀ। 6.5 ਦੇ ਆਸ-ਪਾਸ ਦੀਆਂ ਗੱਭਣ। ਇਹਦਾ ਵੀ ਢਾਂਚਾ ਦੇਖੋ ਵੱਛੀ ਦਾ, ਲੰਬਾਈ ਦੋਸਤੋ ਇਹਨਾਂ ਦੀ ਹਾਈਟ ਜਰਸੀਆਂ ਦੇ ਵਿੱਚ ਬਹੁਤ ਸੋਹਣੀ ਹੈ। ਇਸ ਤੋਂ ਅੱਗੇ 7 ਨੰਬਰ ਦੇ ਉੱਤੇ ਵੈੜ ਦਾ ਰੰਗ ਰੂਪ ਦੇਖਿਓ ਤੁਸੀਂ। ਦੋ ਦੰਦ ਵੱਛੀ, ਦੋ ਵਾਲੇ ਦੰਦ ਚੱਕਦੀ ਹੈ ਹਜੇ। ਬਣਤਰ ਦੇਖੋ ਇਹਦੀ ਵੀ। ਤੋ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਕਮਾਲ ਆ ਬਾਈ। ਗੱਡੀਆਂ ਬਾਈ ਕਹਿੰਦਾ ਵੀ ਪਹਿਲਾਂ ਵੀ ਭਰੀਆਂ, ਪਰ ਉਹਦੇ ਚ HF jersey mix ਹੁੰਦੀਆਂ। ਅੱਜ ਸਾਰੀਆਂ ਹੀ ਜਰਸੀ ਸੀ। ਲਾਲ ਰੰਗ ਹੈ, ਜਰਸੀ ਨਸਲ ਨੂੰ ਬਹੁਤ ਪਸੰਦ ਕੀਤਾ ਜਾਂਦਾ, ਤਾਂ ਅਸੀਂ ਤੁਹਾਨੂੰ ਤਾਂ ਇੱਕ ਵੀਡੀਓ ਬਣਾ ਕੇ ਕੁਛ ਸਾਡੀ ਆਪਦੀ ਖੁਸ਼ੀ ਦੇ ਲਈ ਅਸੀਂ ਰੱਖ ਲਓ ਵੀ ਆਪਦੀਆਂ ਜਿਹੜੀਆਂ ਯਾਦਾਂ ਹੀ ਹੁੰਦੀਆਂ। ਦੱਸੋ ਕੋਈ ਵੀ ਫਾਰਮਰ ਵੀਰ ਜਾਂ ਕੋਈ ਵਪਾਰੀ ਭਰਾ ਜਦੋਂ ਵੱਖਰਾ ਕੰਮ ਕਰਦਾ ਤਾਂ ਉਹ ਦਿਨ ਯਾਦ ਰੱਖਣ ਵਾਸਤੇ ਇਹ ਯਾਦਾਂ ਜਿਹੜੀਆਂ ਬਣ ਜਾਂਦੀਆਂ। ਦੋ ਦੰਦ ਵੈੜ ਹੈ ਇਹ ਵੀ। ਨਰੋਈ ਦੇਖਿਓ ਕਿੰਨੀ ਕੁ ਕਰਮ ਵਾਲੀ।
ਕੰਪੀਟੀਸ਼ਨ ਲੈਵਲ ਦੀ ਵੈੜ ਆਈ।
ਸਹੀ ਹੈ ਦੋਸਤੋ, ਵਾਕਈ ਬੜੀ ਚੰਗੀ ਵੱਛੀ। ਵਜਨ ਦੇਖੋ ਵੱਛੀ ਦਾ।
ਬਾਈ 1.25 ਲੱਖ ਦੀ, 1,27,000 ਦੀ ਆਪਦੀ ਪਰਚੇਜ਼ਿੰਗ ਸੀ ਮੇਰੀ।
ਅੱਛਾ।
ਹਾਂਜੀ, ਅੱਗੇ ਮੁਨਾਫਾ ਦੇਖੋ ਜੀ।
ਠੀਕ ਹੈ।
ਹਾਂਜੀ ਹਾਂਜੀ, ਉਹ ਗਏ ਨਹੀਂ, ਮੈਂ ਬਾਹਰ ਵੀ ਲੈ ਗਿਆ ਸੀ।
ਅੱਛਾ।
ਉਹ ਕਹਿੰਦੇ ਨਹੀਂ, ਘੁੰਮੇ ਬਹੁਤ ਆਏ ਅਸੀਂ।
ਸਹੀ ਹੈ। ਸੋ ਦੋਸਤੋ 1.25 ਲੱਖ ਦੀ ਬਾਈ ਕਹਿੰਦਾ ਆਪਦੀ ਖੁਦ ਦੀ 1,27,000 ਦੀ ਖਰੀਦ ਸੀ ਇਹ ਵੱਛੀ ਦੀ। ਵੱਛੀ ਦੀ ਬਣਤਰ ਵੀ ਤੁਹਾਨੂੰ ਦੱਸੂਗੀ। ਦੇਖੋ ਖੜਨੀ ਖੁੜਨੀ ਲੰਬਾਈ ਦੇਖੋ ਵੱਛੀ ਦੀ। ਬਰੀਡ ਦਾ ਫਰਕ ਪੈਂਦਾ, ਜਨਮ ਤੋਂ ਸੰਭਾਲ ਦਾ ਫਰਕ ਪੈਂਦਾ। ਦੋਸਤੋ ਟੌਪ ਦੀ ਜਰਸੀ ਹੈ, ਕੰਪੀਟੀਸ਼ਨ ਵਾਲੀਆਂ ਜਰਸੀਆਂ ਦੇ ਵਿੱਚ ਇਹ ਆਊਗੀ। ਸੋ ਇਹਦੀ ਬਣਤਰ ਫੇਰ ਦੇਖੋ, ਕਰਮ ਵਾਲੀ ਦੀ ਪਾਣੀ ਪੀ ਰਹੀ ਹੈ। ਇੱਕ ਗਾਂ ਦੋਸਤੋ ਸੂਣ ਦੇ ਨੇੜ ਹੈ, ਦੁੱਧ ਵਾਲੀਆਂ ਦੋ ਹੀ ਗਾਵਾਂ ਜਿਹੜੀਆਂ ਨੇੜ ਸੀ ਉਹਨਾਂ ਨੇ ਖਰੀਦੀਆਂ। ਨਿਰਮਲ ਬਾਈ ਇਹ ਚਾਰ ਦੰਦ, ਸੂਆ ਇਹਦਾ?
ਇਹ ਚਾਰ ਦੰਦ ਆ ਜੀ। ਸੂਆ ਮੰਨ ਲਓ ਦੂਜਾ ਮੰਨ ਲਓ ਤੀਜਾ ਮੰਨ ਲਓ ਜੀ। ਇਹ ਪਰਮਾਤਮਾ ਨੂੰ ਕਰਵਾ ਹੈ ਨਾ ਜੀ, ਆਪਾਂ ਦੂਜਾ ਕਿ ਲਈ ਆ।
ਠੀਕ ਹੈ। ਚਾਰ ਦੰਦ ਤਾਂ ਦੂਜਾ ਸੂਆ ਹੀ ਹੋ ਸਕਦੀ, ਤੀਜਾ ਤਾਂ ਹੋ ਹੀ ਨਹੀਂ ਸਕਦਾ।
ਹਾਂਜੀ ਹਾਂਜੀ ਹਾਂਜੀ, ਨਹੀਂ ਕਈ ਵਾਰੀ ਬੰਦੇ ਕਹਿੰਦੇ ਇਹਦੀ ਬੋਡੀ ਬਣਤਰ ਦੇਖ ਕੇ ਬੰਦਾ ਕਹਿ ਜਾਂਦਾ ਜੀ, ਉਹ ਉੱਪਰ ਆਏ ਨੂੰ ਪਤਾ ਜੀ।
ਸਹੀ ਹੈ। ਉਹ ਵੱਛੀ ਦੇਖਿਓ ਦੋਸਤੋ, ਇਹ ਵੀ ਗਾਂ ਬੜਾ ਸੋਹਣਾ ਹਵਾਨਾ ਫਿਟਿੰਗ ਵਾਲਾ। ਅੱਗੋਂ ਹਵਾਨੇ ਦਾ ਰੁੱਖ ਦੇਖੋ, ਬੈਕ ਸਾਈਡ ਤੋਂ ਹਵਾਨਾ ਦੇਖੋ ਕਰਮ ਵਾਲੀ।
ਢਾਂਚਾ ਬਹੁਤ ਸੋਹਣਾ, ਥਣ ਦਾ ਸਾਈਜ਼ ਚੰਗਾ, ਹੱਥੀਂ ਚੁਆਈ ਵਾਲਾ। ਮੋੜ ਲਈ ਬਾਈ।
ਆਪਣੇ ਬਾਈ ਸ਼ਾਰਟ ਵੀਡੀਓ ਚ ਪਾਈ ਹੋਣੀ, ਪਹਿਲਾਂ ਵਿਕਣਾ ਸੀ ਇਹਨੇ।
ਹਾਂ।
ਹਾਂਜੀ।
ਸ਼ਾਰਟ ਵੀਡੀਓ 'ਚ ਤਿਆਰੀ ਵਾਲਾ ਪਸ਼ੂ ਛੇਤੀ ਵਿਕ ਜਾਂਦਾ। ਬਾਕੀ ਖੈਰ ਸਾਫ ਸੁਥਰਾ ਪਸ਼ੂ ਹੋਣਾ ਚਾਹੀਦਾ। ਹਵਾਨੇ ਦੀ ਬਣਾਵਟ ਹਰੇਕ ਫਾਰਮਰ ਨੂੰ ਪਸੰਦ ਆਉਣੀ ਸੀ। ਦੇਖੋ ਹਵਾਨਾ ਕਰਮ ਵਾਲੀ ਦਾ। ਲਾਸਟ ਉੱਤੇ ਇੱਕ ਤੁਹਾਨੂੰ ਸੂਈ ਸਵਾਈ ਵੈੜ ਦਿਖਾਉਣੇ ਆ। ਇਹ ਬਿਲਕੁਲ ਹੀ ਤਾਜੀ ਸੂਈ ਨਿਰਮਲ, ਅੱਜ ਹੀ ਸੂਈ ਲੱਗਦੀ ਬਈ।
ਬਾਈ ਵੱਡਾ ਦਾ ਵਿਸ਼ਵਾਸ ਇਹ ਹੁੰਦਾ ਹੈ। ਹੁਣ ਮੈਂ ਇਹ ਕਿਹਾ ਸੀ ਵੀ ਇਹ ਸੈਕਸਡ ਸੀਮਨ ਹੈ, ਜਿਹੜੀਆਂ ਪੰਜ ਵੱਛੀਆਂ, ਜਿਨ੍ਹਾਂ ਚੋਂ ਮੈਨੂੰ ਬੜੀ ਮਾਣ ਮਹਿਸੂਸ ਦੀ ਗੱਲ ਇਹ ਹੈ ਵੀ ਅੱਜ ਇਹ ਵੱਛੀ ਨੇ ਜਨਮ ਦਿੱਤਾ ਇਹ ਵੱਛੀ ਨੂੰ।
ਠੀਕ ਹੈ।
ਤੇ ਵੱਛੀ ਵਲਕੈਨੋ ਦੀ ਵੱਛੀ ਹੈ ਜੀ।
ਅੱਛਾ।
A to Z record ਲੈ ਕੇ ਦਿੱਤਾ ਸੀਗੇ।
ਠੀਕ ਹੈ।
ਹਾਂਜੀ ਹਾਂਜੀ।
ਇਹ
ਹਾਲਾਂਕਿ ਮੈਂ ਆਮ ਇਹ ਫਾਰਮ ਭਰਾ ਤੋਂ ਖਰੀਦੀ ਸੀ, ਫਾਰਮਰ ਤੋਂ ਖਰੀਦੀ ਸੀ।
ਠੀਕ ਹੈ।
ਉਹਨੇ ਵੀ ਐਂ ਹਿੱਕ ਥਾਪੜੀ ਸੀ, ਕਹਿੰਦਾ ਵੀ ਮੈਂ ਸੈਕਸਲ ਸੀਮਨ ਲਵਾਇਆ ਜੀ।
ਓਕੇ।
ਹਾਂਜੀ ਹਾਂਜੀ।
ਤੋਰੀ ਬਈ। ਸੋ ਦੱਸੋ, ਵੱਛੀ ਨੂੰ ਜਨਮ ਦਿੱਤਾ, ਨਗ 10 ਖਰੀਦੇ ਆ ਤੇ ਇੱਕ ਨਗ ਇਹ ਨਾਲ ਪ੍ਰਮਾਤਮਾ ਵੱਲੋਂ ਗਿਫਟ ਮਿਲ ਗਿਆ ਉਸ ਭਰਾ ਨੂੰ।
ਉਹ 11 ਕਹਿੰਦੇ ਸੀਗੇ ਜੀ।
ਅੱਛਾ।
ਤੇ 11 ਹੋ ਚੁੱਕੀਆਂ।
11 ਹੋ ਗਈ ਵੱਛੀ।
ਇਹ ਦੋ ਦੰਦ ਆ ਜੀ।
ਫਾਰਮਰ ਕੋਲੋਂ ਬਾਈ ਕਹਿੰਦਾ ਖਰੀਦੀ ਹੈ, ਪਹਿਲਾ ਸੂਆ। ਦੇਖੋ ਢਾਂਚਾ ਇਹਦਾ, ਹਵਾਨੇ ਦੀ ਕੁਆਲਿਟੀ ਇਹਦੀ ਵੀ ਚੰਗੀ ਹੈ। ਥੋੜੀ ਕਿਰਾਂ ਤਾਜੀ ਸੂਈ ਹੈ, ਇੱਕ ਵਾਰ ਪਸ਼ੂ ਥੋੜਾ ਫਿੱਕਾ ਜਿਹਾ ਹੋ ਜਾਂਦਾ ਹੈ ਕਿਉਂਕਿ ਬੱਚਾ ਪੇਟ ਚੋਂ ਨਿਕਲ।
ਕੁਛ 2 1.5 2 ਕਿਲੋ ਬੋਲਾ ਕੱਢਿਆ, ਜ਼ਿਆਦਾ ਨਹੀਂ ਕੱਢਿਆ ਜੀ।
ਠੀਕ ਹੈ।
ਆ ਹੁਣ ਫੇਰ ਚਵਾਈ ਕਰ ਦਾਂਗੇ, ਤਾਂ ਕਰਕੇ ਰੋਕੀ ਸੀਗੀ ਵੀਡੀਓ ਬਣਾਉਣੀ।
ਅੱਛਾ।
ਹਾਂਜੀ ਹਾਂਜੀ, ਖਾਲੀ ਥੋੜੀ ਥੋੜੀ ਕਰ ਦਾਂਗੇ ਜੀ।
ਠੀਕ ਹੈ।
ਹਾਂਜੀ।
ਸੋ ਵੱਛੀ ਤੁਹਾਨੂੰ ਦਿਖਾਉਣੇ ਆ ਤੋਰ ਕੇ। ਸੋ ਹਵਾਨੇ ਦੀ ਕੁਆਲਿਟੀ ਇਹਦੀ ਵੀ ਬੜੀ ਚੰਗੀ ਹੈ। ਦੱਸੋ, ਅੱਜ ਹੀ ਸੂਈ ਹੈ ਤੇ ਵੱਛੀ ਨੂੰ ਜਨਮ ਦਿੱਤਾ, ਹਵਾਨਾ ਵੀ ਚੰਗਾ ਹੈ, ਬਰੀਡ ਕੁਆਲਿਟੀ ਬਹੁਤ ਚੰਗੀ ਹੈ। ਬਾਕੀ ਕੇਰਾਂ ਤਾਂ ਹਜੇ ਸੂ ਕੇ ਜੇ ਹਟੀ ਹੈ, ਜਦੋਂ ਕਰਮ ਵਾਲੀ ਪੱਠਾ ਨੀਰਾ ਪੂਰਾ ਚੱਕ ਲੂਗੀ ਫਿਰ ਵੱਛੀ ਦੇਖੋ ਕਿੱਡੀ ਸੋਹਣੀ ਬਣਦੀ ਹੈ। ਸੋ ਇਹ ਦੋਸਤੋ 10 ਵਹਿੜਾਂ ਜਿਹੜੀਆਂ ਲਖਨਊ ਜਾਣੀਆਂ। ਸ਼ੌਂਕੀਆ ਅਸੀਂ ਇੱਕ ਇਹ ਵੀਡੀਓ ਜਿਹੜੀ ਉਹ ਤਿਆਰ ਕੀਤੀ ਹੈ ਦਿਖਾਉਣ ਵਾਸਤੇ ਉਹਨਾਂ ਭਰਾਵਾਂ ਨੂੰ ਜਿਹੜੇ ਜਰਸੀ ਨਸਲ ਨੂੰ ਪਸੰਦ ਕਰਦੇ ਆ ਜਾਂ ਸਾਡੀਆਂ ਜਾਂ ਬਾਈ ਨਿਰਮਲ ਦੀਆਂ ਵੀਡੀਓ ਦੇਖਦੇ ਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵਿਕਰੀ ਵਾਲੇ ਪਸ਼ੂ ਜਿਹੜੇ ਨਿਰਮਲ ਕੋਲ ਆਉਣਗੇ, ਵੱਛੀਆਂ ਆਉਣਗੀਆਂ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਸੋ ਇਹ ਸਾਰੀਆਂ 10 ਦੀਆਂ 10 ਵਹਿੜਾਂ ਜਿਹੜੀਆਂ ਇਸ ਗੱਡੀ ਦੇ ਮਾਧਿਅਮ ਨਾਲ ਚਲੀਆਂ ਜਾਣੀਆਂ ਲਖਨਊ ਦੇ ਵਿੱਚ। ਗੱਡੀ ਬਾਈ ਨੇ ਵਧੀਆ ਸ਼ੌਂਕ ਨਾਲ ਜਿਹੜੀ ਉਹ ਤਿਆਰ ਕਰਾਤੀ ਹੈ, ਰੇਤਾ ਵਗੈਰਾ, ਕੱਚਾ ਰੇਤਾ ਉਹ ਪਵਾਤਾ ਹੈ, ਸਾਈਲੇਜ ਰੱਖਤਾ ਹੈ, ਨਾਲ ਫੀਡ ਤੇ ਨਾਲ ਜਿੰਨੇ ਵੀਰਾਂ ਨੇ ਇਹ ਖਰੀਦੀਆਂ ਫੌੜੇ, ਇੱਕ ਕਹੀ ਤੇ ਇਹ ਤੋਂ ਇਲਾਵਾ ਇੱਕ ਕੰਘੀ ਜੀ ਗੋਹਾ ਹਟਾਉਣ ਨੂੰ, ਉਹ ਵੀ ਉਹਨਾਂ ਨੇ ਨਾਲ ਹੀ ਖਰੀਦੀ ਹੈ।
ਬੇਟਾ ਛੇਤੀ ਕਰੋ।
ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।